majedar ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਸਾਰੇ ਪਿੰਡ ਵਿੱਚ ਘੁੰਮਦੀ ਹੈ, ਲੇਕਿਨ ਮੰਦਰ ਜਾਣ ਤੋਂ ਡਰਦੀ ਹੈ? ਦੱਸੋ ਕੀ ਚੀਜ਼ ਹੈ? ਇਸ ਦਾ ਸਹੀ ਜਵਾਬ ਹੈ ਚੱਪਲ। ਦੂਸਰੀ ਪਹੇਲੀ, ਅੱਖਾਂ ਹੁੰਦੇ ਹੋਏ ਅੰਨ੍ਹਾ ਹੂੰ, ਲੱਤਾਂ ਹੁੰਦੇ ਹੋਏ ਵੀ ਲੰਗੜਾ ਹਾਂ, ਚਿਹਰਾ ਹੁੰਦੇ ਹੋਏ ਵੀ ਮੈਂ ਬੋਲ ਨਹੀਂ ਸਕਦਾ, ਦੱਸੋ ਮੈਂ ਕੀ ਹਾਂ? ਇਸ ਦਾ ਸਹੀ ਜਵਾਬ ਹੈ ਗੁੱਡੀ। ਤੀਸਰੀ ਪਹੇਲੀ, ਉਹ ਕਿਹੜਾ ਫਲ ਹੈ ਜਿਸ ਦਾ ਨਾ ਤਾਂ ਕੋਈ ਬੀਜ ਹੈ, ਨਾ ਹੀ ਕੋਈ ਛਿਲਕਾ? ਇਸ ਦਾ ਸਹੀ ਜਵਾਬ ਹੈ ਸ਼ਹਿਤੂਤ ਦਾ ਫਲ। ਚੌਥੀ ਪਹੇਲੀ, ਉਹ ਕਿਹੜੇ ਰੁੱਖ ਵਿੱਚ ਲੱਕੜ ਨਹੀਂ ਹੁੰਦੀ? ਇਸ ਦਾ ਸਹੀ ਜਵਾਬ ਹੈ ਕੇਲੇ ਦਾ ਰੁੱਖ। ਪੰਜਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਕਾਲੇ ਰੰਗ ਦੀ ਹੈ, ਜੋ ਚਾਨਣ ਦੇ ਵਿੱਚ ਦਿਖਾਈ ਦਿੰਦੀ ਹੈ ਪਰ ਹਨੇਰੇ ਵਿੱਚ ਨਹੀਂ ਦਿਖਾਈ ਦਿੰਦੀ? ਇਸ ਦਾ ਸਹੀ ਜਵਾਬ ਹੈ ਪਰਛਾਵਾਂ। ਛੇਵੀਂ ਪਹੇਲੀ, ਉਹ ਕਿਹੜਾ ਹੈ ਜੋ ਸਵੇਰੇ ਅਤੇ ਸ਼ਾਮ ਸੂਰਜ ਵੱਲ ਦੇਖਦਾ ਰਹਿੰਦਾ ਹੈ? ਇਸ ਦਾ ਸਹੀ ਜਵਾਬ ਹੈ ਸੂਰਜਮੁਖੀ ਦਾ ਫੁੱਲ। ਸੱਤਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਦੇ ਉੱਤੇ ਪੱਤੇ ਤੇ ਪੱਤਾ ਹੁੰਦਾ ਹੈ? ਇਸ ਦਾ ਸਹੀ ਜਵਾਬ ਹੈ ਪੱਤਾ ਗੋਭੀ। ਅੱਠਵੀਂ ਪਹੇਲੀ, ਹਰਾ ਚੋਰ ਲਾਲ ਘਰ, ਉਸ ਵਿੱਚ ਬੈਠਾ ਕਾਲਾ ਸ਼ੈਤਾਨ, ਦੱਸੋ ਕੀ? ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਇਸ ਦਾ ਸਹੀ ਜਵਾਬ ਹੈ ਤਰਬੂਜ। ਨੌਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਗਰਮ ਹੋਣ ਤੇ ਜੰਮ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਅੰਡਾ। 10ਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਕੁੜੀਆਂ ਵਿੱਚ ਵੱਧਦੀ ਰਹਿੰਦੀ ਹੈ? ਇਸ ਦਾ ਸਹੀ ਜਵਾਬ ਹੈ ਵਾਲ।